Disney ਬਾਰੇ ਆਪਾਂ ਸਾਰਿਆਂ ਨੂੰ ਪਤਾ ਹੈ, ਛੋਟੇ ਹੁੰਦਿਆਂ ਨੇ Mickey mouse, Minnie mouse ਸਾਰਿਆਂ ਨੇ ਦੇਖੇ ਹੋਏ ਆ। ਸੋ ਅੱਜ ਆਪਾਂ ਚੱਲਾਂਗੇ Disneyland. Walt Disney animation ਫਿਲਮਾਂ ਦੇ ਪਾਇਨੀਅਰ ਸੀਗੇ, ਜਿਨ੍ਹਾਂ ਨੂੰ ਆਪਾਂ ਕਾਰਟੂਨ ਫਿਲਮਾਂ ਕਹਿ ਦਿੰਦੇ ਆ। ਉਹਨਾਂ ਨੇ Disney ਬ੍ਰਦਰਜ਼ ਸਟੂਡੀਓ ਸੈਟਅਪ ਕੀਤਾ ਤੇ ਉੱਨੀ ਸੌ ਪਚਵੰਜਾ 'ਚ ਉਹਨਾਂ ਨੇ ਇਹ Disneyland ਥੀਮ ਪਾਰਕ ਬਣਾਇਆ।
ਹਾਂਜੀ, ਹੁਣ ਆਪਾਂ ਪਹੁੰਚ ਗਏ Disneyland ਥੀਮ ਪਾਰਕਸ ਤੇ ਸਵਾ ਅੱਠ ਹੋ ਗਏ ਸਵੇਰ ਦੇ। ਸਾਨੂੰ ਸੀਗਾ ਕਿ ਅਸੀਂ ਪਹਿਲਿਆਂ 'ਚ ਹੋਵਾਂਗੇ, ਪਰ ਸਾਡੇ ਤੋਂ ਪਹਿਲਾਂ ਵੀ ਬਹੁਤ ਲੋਕ ਇੱਥੇ ਪਹੁੰਚ ਚੁੱਕੇ ਆ ਤੇ ਇੱਧਰ ਪਿੱਛੇ ਸਿਕਿਉਰਿਟੀ ਤੋਂ ਅਸੀਂ ਅੰਦਰ ਆ ਗਏ ਆ। ਸੋ ਇੱਥੇ ਅ, ਸਾਰਿਆਂ ਦੇ ਬੈਗ ਚੈੱਕ ਕਰਕੇ ਤੁਹਾਨੂੰ ਅੰਦਰ ਆਉਣ ਦਿੰਦੇ ਆ ਤੇ ਹੁਣ ਅਸੀਂ ਅੱਗੇ ਚੱਲਾਂਗੇ ਜਿੱਥੇ ਟਿਕਟਾਂ ਚੈੱਕ ਕਰਾਵਾਂਗੇ ਤੇ ਫਿਰ ਅਸੀਂ ਲਵਾਂਗੇ ਰਾਈਡਾਂ।
ਇੱਥੇ ਦੋ ਮੇਨ ਥੀਮ ਪਾਰਕਸ ਨੇ, ਇੱਕ D C A California Adventure ਤੇ ਦੂਜਾ ਹੈਗਾ Disneyland. ਸੋ ਤੁਹਾਨੂੰ ਟ੍ਰੇਨ 'ਤੇ ਬਿਠਾ ਕੇ ਉਹ ਨੇੜੇ ਲੈ ਕੇ ਜਾਂਦੇ ਆ, ਪਾਰਕਿੰਗ ਤੋਂ ਥੋੜ੍ਹਾ ਦੂਰ ਹੈ, ਅਤੇ ਇੱਥੇ ਵਿਚਾਲੇ ਲਿਆ ਕੇ ਦੋਨਾਂ ਪਾਰਕਸ 'ਤੇ ਤੁਸੀਂ ਉਤਰ ਜਾਂਦੇ ਹੋ। ਫਿਰ ਜਿਹੜੇ ਪਾਰਕ ਵਾਸਤੇ ਤੁਸੀਂ ਰਜਿਸਟਰ ਕਰਾਇਆ ਹੋਇਆ ਕਿ ਸਵੇਰੇ ਪਹਿਲਾਂ ਇਸ ਪਾਰਕ 'ਚ ਜਾਣਾ, ਤੁਸੀਂ ਉੱਥੇ ਪਹੁੰਚਦੇ ਹੋ ਅਤੇ ਕਰਦੇ ਹਾਂ ਆਪਾਂ Fun ਸ਼ੁਰੂ। ਅਸੀਂ ਪਹਿਲਾਂ Disneyland ਥੀਮ ਪਾਰਕ ਤੋਂ ਸ਼ੁਰੂ ਕੀਤਾ, ਪਰ ਪਹਿਲੀ ਵਾਰੀ ਆਏ ਬੰਦੇ ਲਈ ਇਹ ਸਿਸਟਮ ਸਮਝਣਾ ਥੋੜ੍ਹਾ ਜਿਹਾ ਜ਼ਿਆਦਾ ਕੰਪਲੀਕੇਟਡ ਹੈ। ਸੋ ਅਸੀਂ ਥੋੜ੍ਹਾ ਚਿਰ ਤੱਕ ਗਵਾਚੇ ਜਿਹੇ ਰਹੇ, ਪਰ ਬਾਅਦ 'ਚ ਅਸੀਂ ਲੱਭ ਲਿਆ ਕਿ ਕਿਵੇਂ ਯੂਜ਼ ਕਰਨਾ। ਅਤੇ ਤੁਹਾਨੂੰ ਅੱਜ ਉਹ ਸਾਰੇ ਟਿਪਸ ਐਂਡ ਟ੍ਰਿਕਸ, ਅਸੀਂ ਜਿਹੜੀਆਂ ਗਲਤੀਆਂ ਅਸੀਂ ਆਪ ਕੀਤੀਆਂ, ਉਹ ਦੱਸਾਂਗੇ ਕਿ ਤੁਸੀਂ ਨਾ ਉਹ ਗਲਤੀਆਂ ਕਰੋ। ਅਸੀਂ ਸਾਰਿਆਂ ਤੋਂ ਪਹਿਲੀ ਰਾਈਡ ਲਈ ਪਾਇਰੇਟਸ ਆਫ the Caribbean. ਇਹ ਵਾਕਈ ਇੱਕ ਬਹੁਤ ਚੰਗੀ ਸ਼ੁਰੂਆਤ ਸੀਗੀ, ਬੜੀ ਸੋਹਣੀ ਲੱਗੀ ਸਾਨੂੰ, ਸਾਡੇ ਬੱਚੇ ਨੂੰ ਵੀ ਬਹੁਤ ਚੰਗੀ ਲੱਗੀ। ਪਰ ਇਹਨਾਂ ਪਾਰਕਾਂ 'ਚ ਕਈ ਰਾਈਡਸ ਇਹੋ ਜਿਹੀਆਂ ਜਿਹੜੀਆਂ ਸਿਰਫ ਬਹੁਤ ਛੋਟੇ ਬੱਚਿਆਂ ਵਾਸਤੇ ਜ਼ਿਆਦਾ ਵਧੀਆ, ਵੱਡੇ ਬੱਚੇ ਉਹਨਾਂ ਨੂੰ ਨਹੀਂ ਇੰਜੋਏ ਕਰਦੇ। ਸੋ ਪਹਿਲਾਂ ਰਿਸਰਚ ਜ਼ਰੂਰ ਕਰਕੇ ਆਓ ਕਿ ਤੁਹਾਡੇ ਬੱਚੇ ਕਿਹੜੀਆਂ ਰਾਈਡਸ ਨੂੰ ਜ਼ਿਆਦਾ ਪਸੰਦ ਕਰਨਗੇ, ਤਾਂ ਕਿ ਤੁਸੀਂ ਆਪਦੀ ਸਾਰੀ ਐਨਰਜੀ ਸਿਰਫ ਉਹਨਾਂ ਰਾਈਡਸ 'ਤੇ ਹੀ ਲਾਓ। ਐਲਿਸ ਇਨ ਦੀ ਵੰਡਰਲੈਂਡ ਬਹੁਤ ਛੋਟੇ ਬੱਚਿਆਂ ਵਾਸਤੇ ਚੰਗੀ ਰਾਈਡ ਹੈ, ਪਰ ਵੱਡੇ ਬੱਚਿਆਂ ਵਾਸਤੇ ਨਹੀਂ। ਪਰ ਅਸੀਂ ਇਸ ਰਾਈਡ ਨੂੰ ਲੈਣ ਵਾਸਤੇ ਡੇਢ ਘੰਟਾ ਲਾਈਨ 'ਚ ਲੱਗੇ ਰਹੇ। ਐਡੀ ਲੰਬੀ ਲਾਈਨ ਆ ਜਿਹੜੀ ਤੁਸੀਂ ਦੇਖ ਰਹੇ ਹੋ, ਅਤੇ ਐਂਡ 'ਤੇ ਉਹ ਸਿਰਫ ਦੋ ਤਿੰਨ ਮਿੰਟਾਂ ਦੀ ਛੋਟੇ ਬੱਚਿਆਂ ਦੀ ਰਾਈਡ ਨਿਕਲੀ।
ਅੱਜ ਆਪਾਂ Disneyland ਪਾਰਕ ਦੇ ਵਿੱਚ ਪਹੁੰਚ ਚੁੱਕੇ ਹਾਂ। ਸੋ ਗਿਆਰਾਂ ਕੁ ਵੱਜ ਚੁੱਕੇ ਨੇ ਤੇ ਹੁਣ ਪਾਰਕ ਦੇ ਵਿੱਚ ਪੂਰੀ ਚਹਿਲ ਪਹਿਲ ਹੈ। ਸੋ ਰਸ਼ ਜਿਹੜਾ ਹੈਗਾ ਉਹ ਤਾਂ ਖੈਰ ਆਬਵੀਅਸ ਜੀ ਗੱਲ ਹੈ ਕਿ ਖਾਸ ਕਰਕੇ ਜਿਵੇਂ ਹੁਣ ਸਪਰਿੰਗ ਬ੍ਰੇਕ ਚੱਲ ਰਹੀ ਹੈ। ਸੋ ਜਿਵੇਂ ਯੂਨੀਵਰਸਲ ਸਟੂਡੀਓ ਦੇ ਵਿੱਚ ਐਕਸਪ੍ਰੈਸ ਪਾਸ ਹੁੰਦਾ ਹੈ, ਉਸੇ ਤਰੀਕੇ ਨਾਲ Disneyland ਦੇ ਵਿੱਚ ਜੀਨੀ ਪਲੱਸ ਹੁੰਦਾ ਹੈ। ਸੋ ਇੱਕ ਤਰੀਕੇ ਨਾਲ ਤੁਹਾਨੂੰ ਥੋੜ੍ਹੀ ਜਿਹੀ ਪ੍ਰਾਇੋਰਟੀ ਦਿੱਤੀ ਜਾਂਦੀ ਹੈ ਜਦੋਂ ਤੁਸੀਂ ਅਲੱਗ-ਅਲੱਗ ਰਾਈਡਾਂ ਦੇ ਵਿੱਚ ਜਾਣਾ ਹੈ।
ਪਰ ਇਹ ਐਕਸਪ੍ਰੈਸ ਪਾਸ ਜਿੰਨਾ ਸਟਰੋਂਗ ਪਾਸ ਨਹੀਂ ਹੈਗਾ। ਸੋ ਜੀਨੀ ਪਲੱਸ ਦੇ ਕੁਝ ਚੰਗੇ ਪੱਖ ਵੀ ਹੈ, ਪਰ ਕੁਝ ਲਿਮਿਟੇਸ਼ਨਸ ਵੀ ਹੈਗੀਆਂ। ਪਹਿਲੀ ਲਿਮਿਟੇਸ਼ਨ ਇਹ ਹੈ ਕਿ ਤੁਸੀਂ ਐਟ ਏ ਟਾਈਮ ਇੱਕ ਹੀ ਰਾਈਡ ਜਿਹੜੀ ਉਹ ਜੀਨੀ ਪਲੱਸ ਦੇ ਉੱਪਰ ਬੁੱਕ ਕਰ ਸਕਦੇ ਹੋ। ਜਦੋਂ ਤੁਹਾਡੀ ਉਹ ਰਾਈਡ ਤੁਸੀਂ ਲੈ ਲਈ, ਉਸ ਤੋਂ ਬਾਅਦ 'ਚ ਤੁਸੀਂ ਅਗਲੀ ਰਾਈਡ ਦੇ ਲਈ ਜੀਨੀ ਪਲੱਸ ਯੂਜ਼ ਕਰ ਸਕਦੇ ਹੋ। ਸੋ ਇਹ ਖਿਆਲ ਰੱਖਣ ਦੀ ਲੋੜ ਹੈ ਕਿ ਤੁਸੀਂ ਪਹਿਲਾਂ ਆਪਣੀਆਂ ਰਾਈਡਸ ਪ੍ਰਾਇਓਰਟਾਈਜ਼ ਕਰ ਲਓ ਕਿ ਤੁਸੀਂ ਆਹ ਪੰਜ, ਛੇ, ਸੱਤ ਰਾਈਡਸ ਜਿਹੜੀਆਂ ਦੇਖਣੀਆਂ ਚਾਹੁੰਦੇ ਹੋ। ਇੱਕ ਤੋਂ ਸਟਾਰਟ ਕਰ ਲਓ, ਜੀਨੀ ਪਲੱਸ ਯੂਜ਼ ਕਰੋ। ਜਦੋਂ ਤੁਸੀਂ ਉੱਥੇ ਉਹ ਯੂਜ਼ ਕਰ ਲਿਆ ਤਾਂ ਰਾਈਡ ਲੈ ਲਈ, ਉਸ ਤੋਂ ਬਾਅਦ 'ਚ ਅਗਲਾ ਤੁਹਾਡਾ ਬੁੱਕ ਹੋਣਾ ਹੈਗਾ। ਇਹ ਨਹੀਂ ਹੈਗਾ ਕਿ ਤੁਸੀਂ ਜੀਨੀ ਪਲੱਸ ਦੇ ਨਾਲ ਅੰਦਰ ਵੜ ਗਏ ਤੇ ਤੁਹਾਨੂੰ ਉਹਨਾਂ ਨੇ ਸਭ ਤੋਂ ਪਹਿਲਾਂ ਵਾੜ ਲੈਣਾ। ਸੋ ਇਹ ਖਿਆਲ ਰੱਖਣ ਦੀ ਲੋੜ ਹੈ। ਥੋੜ੍ਹਾ ਜਿਹਾ ਤੁਸੀਂ ਉਹਨਾਂ ਦੀ ਐਪ ਤੇ ਜਾ ਕੇ ਵੀ ਮੱਥਾ ਮਾਰ ਲਓ, ਉਹਦੇ ਨਾਲ ਤੁਹਾਡਾ ਕਾਫੀ ਟਾਈਮ ਬਚ ਸਕਦਾ ਹੈ।
ਮੇਰੇ ਵੱਲੋਂ ਪਹਿਲੀ ਰੈਕਮੈਂਡੇਸ਼ਨ ਇਹ ਹੈ ਕਿ ਤੁਸੀਂ ਘੱਟੋ ਘੱਟ ਵੀ ਦੋ ਦਿਨ ਕੱਢ ਕੇ ਆਓ ਇਹਨਾਂ ਦੋਵੇਂ ਪਾਰਕਸ ਵਾਸਤੇ, ਇੱਕ ਦਿਨ ਇੱਕ ਪਾਰਕ। ਇੱਥੇ ਵਾਈਫਾਈ ਫ੍ਰੀ ਹੈ, ਸੋ Disneyland ਦੀ ਐਪ ਤੁਸੀਂ ਯੂਜ਼ ਕਰ ਸਕਦੇ ਹੋ, ਪਰ ਉਹਨੂੰ ਯੂਜ਼ ਕਰਨਾ ਵੀ ਇੱਕ ਵੱਡਾ ਕੰਮ ਹੈ, ਉਹ ਸਿੱਖਣ 'ਤੇ ਹੀ ਕਾਫੀ ਟਾਈਮ ਲੱਗ ਜਾਂਦਾ ਹੈ। ਜੇ ਇੱਕ ਦਿਨ ਵਾਸਤੇ ਆਏ ਹੋ ਤਾਂ ਪਾਰਕ ਹੌਪਰ ਲੈਣਾ ਪੈਂਦਾ ਦੋਨੇ ਪਾਰਕਸ ਦੇ ਵਿੱਚ ਤੁਹਾਨੂੰ ਜਾਣ ਵਾਸਤੇ, ਇੱਧਰੋਂ ਉੱਧਰ ਅਤੇ ਉੱਧਰੋਂ ਇੱਧਰ। ਜੇ ਤੁਹਾਡੇ ਕੋਲ ਪਾਰਕ ਹੌਪਰ ਨਹੀਂ ਹੈਗਾ ਤਾਂ ਤੁਸੀਂ ਇੱਕ ਪਾਰਕ ਤੋਂ ਦੂਜੇ ਪਾਰਕ ਦੇ ਵਿੱਚ ਨਹੀਂ ਜਾ ਸਕਦੇ। Disneyland ਸਵੇਰੇ ਅੱਠ ਵਜੇ ਤੋਂ ਲੈ ਕੇ ਰਾਤ ਦੇ ਬਾਰਾਂ ਵਜੇ ਤੱਕ ਖੁੱਲ੍ਹਾ ਰਹਿੰਦਾ। ਇਸ ਕਰਕੇ ਸਾਡੀ ਦੂਜੀ ਰੈਕਮੈਂਡੇਸ਼ਨ ਇਹ ਹੈ ਕਿ ਤੁਸੀਂ ਸਾਰਾ ਦਿਨ ਥੱਕਣ ਨਾਲੋਂ ਨੇੜੇ ਹੋਟਲ ਲਓ ਅਤੇ ਬਾਰਾਂ ਇੱਕ ਵਜੇ ਦੇ ਨੇੜੇ ਤੁਸੀਂ ਬ੍ਰੇਕ ਲਓ ਵਿੱਚ ਦੀ ਅਤੇ ਆਪਣੇ ਹੋਟਲ 'ਚ ਜਾ ਕੇ ਸਗੋਂ ਬਾਹਰੋਂ ਹੀ ਤੁਸੀਂ ਆਪਣਾ ਲੰਚ ਕਰੋ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਥੱਲੇ ਹੀ ਲੋਕੀ ਬਹਿ ਕੇ ਰੇਲਵੇ ਸਟੇਸ਼ਨਾਂ ਵਾਂਗੂ ਜਿਵੇਂ ਆਪਣੇ ਉੱਥੇ ਹੀ ਖਾਈ ਜਾਂਦੇ ਆ ਅਤੇ ਭੀੜ ਵੀ ਬਹੁਤ ਜ਼ਿਆਦਾ ਹੈ ਖਾਣ ਪੀਣ ਵਾਲੇ ਜਗ੍ਹਾ 'ਤੇ। ਸੋ ਤੁਸੀਂ ਬਾਹਰੋਂ ਆਪਣੇ ਹੋਟਲ 'ਚ ਦੋ ਤਿੰਨ ਘੰਟੇ ਆਰਾਮ ਕਰਕੇ ਅਤੇ ਫਿਰ ਫਰੈਸ਼ ਹੋ ਕੇ ਵਾਪਸ ਆਓ। ਬਾਕੀ ਦੁਪਹਿਰ ਦੇ ਟਾਈਮ 'ਤੇ ਇੱਥੇ ਪਰੇਡਸ ਵਗੈਰਾ ਵੀ ਹੁੰਦੀਆਂ ਰਹਿੰਦੀਆਂ ਅਤੇ ਉਹ ਵੀ ਤੁਸੀਂ ਜੇ ਇੰਟਰਸਟਿਡ ਹੋ ਤਾਂ ਦੇਖ ਸਕਦੇ ਹੋ। ਕਿਉਂਕਿ ਸਾਡੇ ਕੋਲ ਸਿਰਫ ਇੱਕ ਦਿਨ ਸੀ ਅਤੇ ਅਸੀਂ ਪਾਰਕ ਹੌਪਰ ਲਿਆ ਹੋਇਆ ਸੀ, ਇਸ ਕਰਕੇ ਸ਼ਾਮ ਨੂੰ ਅਸੀਂ Disney Adventure park ਚਲੇ ਗਏ ਅਤੇ ਸਾਡੇ ਕੋਲੇ ਜੀਨੀ ਪਲੱਸ ਵੀ ਲਿਆ ਹੋਇਆ ਸੀਗਾ, ਜਿਹਦੀ ਅਸੀਂ ਥੋੜ੍ਹੀ ਬਹੁਤ ਵਰਤੋਂ ਜਿੰਨੀ ਕੁ ਕਰ ਸਕੇ ਓਨੀ ਕੁ ਕੀਤੀ। ਜੇ ਤੁਸੀਂ ਜੀਨੀ ਪਲੱਸ ਨਾਲ ਰਾਈਡ ਬੁੱਕ ਕਰਾਈ ਹੋਈ ਹੈ ਤਾਂ ਤੁਸੀਂ ਲਾਈਟਨਿੰਗ ਲੇਨ 'ਚ ਐਂਟਰ ਕਰ ਸਕਦੇ ਹੋ, ਜਿਹਦੇ ਵਿੱਚ ਘੱਟ ਲੋਕ ਹੁੰਦੇ ਆ, ਅਤੇ ਉੱਥੇ ਐਂਟਰ ਕਰਕੇ ਜਦੋਂ ਤੁਹਾਡੀ ਵਾਰੀ ਆਉਂਦੀ ਹੈ ਤਾਂ ਤੁਸੀਂ ਆਪਣੇ ਉਹ ਜਿਹੜੀ ਬੁਕਿੰਗ ਹੈ ਉਹਨੂੰ ਸਕੈਨ ਕਰ ਸਕਦੇ ਹੋ ਅਤੇ ਸਕੈਨ ਕਰਕੇ ਫਿਰ ਤੁਸੀਂ ਥੋੜ੍ਹਾ ਜਿਹਾ ਬਾਕੀ ਲੋਕਾਂ ਨਾਲੋਂ ਛੇਤੀ ਐਂਟਰ ਕਰ ਜਾਂਦੇ ਹੋ।
ਪਰ ਇਹਦੇ 'ਚ ਜਿਵੇਂ ਪਹਿਲਾਂ ਵੀ ਦੱਸਿਆ ਕਿ ਇਹੀ ਇੱਕ ਡਰਾਬੈਕ ਹੈ ਕਿ ਤੁਸੀਂ ਇੱਕ ਟਾਈਮ 'ਤੇ ਇੱਕੋ ਹੀ ਰਾਈਡ ਬੁੱਕ ਕਰ ਸਕਦੇ ਹੋ ਅਤੇ ਬਿਟਵੀਨ ਰਾਈਡਸ ਜੋ ਤੁਸੀਂ ਇੱਕ ਬੁੱਕ ਕਰ ਲਈ ਤਾਂ ਦੂਜੀ ਤੁਸੀਂ ਕਈ ਵਾਰੀ ਚਾਰ ਚਾਰ ਪੰਜ ਪੰਜ ਘੰਟੇ ਵਾਰੀ ਨਹੀਂ ਆਉਂਦੀ। ਸੋ ਉਹ ਚਾਰ ਪੰਜ ਘੰਟੇ ਤੁਹਾਨੂੰ ਕਿਸੇ ਨਾ ਕਿਸੇ ਰਾਈਡ ਦੀ ਲਾਈਨ 'ਚ ਲੱਗਣਾ ਹੀ ਪੈਂਦਾ। ਕੈਲੀਫੋਰਨੀਆ Adventure, ਜਿਹਨੂੰ ਡੀ ਸੀ ਏ ਕਹਿੰਦੇ ਆ, ਇਹਦੇ 'ਚ ਵੱਡੇ ਬੱਚਿਆਂ ਵਾਸਤੇ ਕੁਝ ਰੋਲਰ ਕੋਸਟਰ ਟਾਈਪ ਰਾਈਡਸ ਵੀ ਹੈਗੀਆਂ ਅਤੇ ਛੋਟੇ ਬੱਚਿਆਂ ਵਾਸਤੇ ਵੀ ਇੱਥੇ ਕਈ ਰਾਈਡਸ, ਜਿਵੇਂ ਕਿ ਆ ਮਰਮੇਡ ਵਾਲੀ ਰਾਈਡ ਹੈ, ਇਹ ਹੈਗੀ ਹੈ। ਅਤੇ ਇਹ ਵੀ ਚੰਗਾ ਪਾਰਕ ਹੈ, ਪਰ ਇਹ Disneyland ਨਾਲੋਂ ਥੋੜ੍ਹਾ ਜਿਹਾ ਪਹਿਲਾਂ ਬੰਦ ਹੋ ਜਾਂਦਾ। ਸੋ ਆਪਦੀ ਪਲੈਨਿੰਗ ਕਰਨ ਵੇਲੇ ਇਸ ਚੀਜ਼ ਨੂੰ ਵੀ ਧਿਆਨ 'ਚ ਰੱਖੋ। ਕਈ ਸਪੇਸ ਥੀਮਡ ਰਾਈਡਸ ਆ ਜਿਹੜੀਆਂ ਸਾਨੂੰ ਬਹੁਤ ਪਸੰਦ ਆਈਆਂ। ਉਹਨਾਂ 'ਚੋਂ ਇੱਕ ਰਾਈਡ ਆ ਸੀਗੀ ਗਾਰਡੀਅਨਸ ਆਫ the galaxy. ਇਹਦੇ 'ਚ ਜਿਵੇਂ ਡਰੋਪ ਹੈ ਰਾਈਡ ਨੂੰ, ਜਿਵੇਂ ਤੁਹਾਨੂੰ ਬਿਠਾ ਕੇ ਉੱਪਰ ਚੱਕਤਾ ਅਤੇ ਇੱਕਦਮ ਥੱਲੇ ਸਿੱਟਿਆ। ਇਹਦੇ 'ਚ ਵੀ ਬਹੁਤ Fun ਲੱਗਿਆ ਸਾਨੂੰ।
ਇਸ ਵਕਤ ਮੈਂ Disneyland California Adventure park ਦੇ ਵਿੱਚ ਹਾਂ। ਸੋ Disney ਦੇ ਕਈ ਥੀਮ ਪਾਰਕ ਨੇ, ਉਹਨਾਂ ਚੋਂ ਇੱਕ ਪਾਰਕ ਹੈ। ਤੁਸੀਂ ਦੇਖ ਰਹੇ ਹੋ ਕਿ ਰਾਤ ਦਾ ਅੱਠ ਨੌ ਵਜੇ ਦਾ ਮਾਹੌਲ ਹੈ ਤੇ ਬਹੁਤ ਵਧੀਆ ਮਾਹੌਲ ਬਣਿਆ ਹੋਇਆ ਹੈ। ਅਜੇ ਵੀ ਪਬਲਿਕ ਜਿਹੜੀ ਆ ਉਹ ਕਾਫੀ ਇੱਥੇ ਹੈਗੀ ਆ, ਕਾਫੀ ਭੀੜ ਹੈ। ਸੋ ਇੱਥੇ ਅਲੱਗ-ਅਲੱਗ ਤਰ੍ਹਾਂ ਦੇ ਰਾਈਡਸ ਨੇ। ਕੁਝ ਰਾਈਡਸ ਜਿਹੜੀਆਂ ਉਹ ਰੋਲਰ ਕੋਸਟਰ ਟਾਈਪ ਨੇ, ਜਿਹਦੇ 'ਚ ਅਲੱਗ-ਅਲੱਗ ਲੈਵਲਸ ਨੇ। ਬਹੁਤ ਸਿੰਪਲ ਲੈਵਲ ਵੀ ਹੈਗਾ, ਪਰ ਬਹੁਤ ਜ਼ਿਆਦਾ ਜਿਹੜੀਆਂ ਕਹਿ ਲਓ ਕਿ ਡਰਾਉਣੀਆਂ ਰਾਈਡਸ ਵੀ ਹੈਗੀਆਂ ਨੇ। ਤੇ ਇਸ ਤੋਂ ਇਲਾਵਾ ਜਿਹੜੀਆਂ ਬੱਚਿਆਂ ਦੀਆਂ ਰਾਈਡਸ ਹੁੰਦੀਆਂ ਨੇ, ਜਿਵੇਂ ਮਰਮੇਡ ਹੋ ਗਿਆ ਜਾਂ Mickey mouse ਦੀਆਂ ਉਹ ਛੋਟੀ ਛੋਟੀਆਂ ਰਾਈਡਸ ਵੀ ਹੈਗੀਆਂ ਨੇ। ਸੋ ਇਹ ਡਿਪੈਂਡ ਕਰਦਾ ਹੈ ਕਿ ਤੁਹਾਡਾ ਏਜ ਗਰੁੱਪ ਕਿਹੋ ਜਿਹਾ। ਪਰ ਇਹ ਗੱਲ ਵਾਕਈ ਹੈਗੀ ਹੈ ਕਿ ਇਹ ਰਾਤ ਦੇ ਦਸ ਵਜੇ ਤੱਕ ਪਾਰਕ ਖੁੱਲ੍ਹਾ ਹੁੰਦਾ ਹੈ ਤੇ ਦੇਖੋ ਸਾਢੇ ਅੱਠ ਅੱਠ ਵੱਜ ਚੁੱਕੇ ਨੇ, ਅਜੇ ਵੀ ਉਨਾ ਹੀ ਰਸ਼ ਹੈ। ਸੋ ਲੋਕ ਜਿਹੜਾ ਪੂਰਾ ਇੰਜੋਏ ਕਰਦੇ ਨੇ ਇੱਥੇ।
ਜਿਵੇਂ ਕੱਲ੍ਹ ਅਸੀਂ ਯੂਨੀਵਰਸਲ ਸਟੂਡੀਓਜ਼ ਗਏ ਸੀਗੇ, ਉੱਥੇ ਐਕਸਪ੍ਰੈਸ ਐਂਟਰੀ ਸੀਗੀ, ਉਹਦੇ ਕਾਫੀ ਜ਼ਿਆਦਾ ਚਾਰਜੇਸ ਹੈ ਆਮ ਜਿਹੜੀ ਟਿਕਟ ਹੈ ਉਹਦੇ ਨਾਲੋਂ। ਇੱਥੇ Disneyland 'ਚ ਹੈਗੀ ਹੈ ਜੀਨੀ ਪਲੱਸ ਨਾਲ ਐਂਟਰੀ, ਪਰ ਇਹ ਐਕਸਪ੍ਰੈਸ ਵਾਂਗੂ ਨਹੀਂ ਹੈਗੀ, ਇਹਦਾ ਫਰਕ ਹੈ ਥੋੜ੍ਹਾ ਜਿਹਾ। ਇਹ ਤੁਸੀਂ ਇੱਕ ਟਾਈਮ ਤੇ ਜਿਵੇਂ ਇੱਕੋ ਹੀ ਰਾਈਡ ਬੁੱਕ ਕਰ ਸਕਦੇ ਹੋ। ਮੈਨੂੰ ਲੱਗਦਾ ਜੀਨੀ ਪਲੱਸ ਤੇ ਇਹ ਐਪ ਕਿਵੇਂ ਯੂਜ਼ ਕਰਨੀ ਹੈ, ਇਹਦੇ ਬਾਰੇ ਇੱਕ ਵੱਖਰੀ ਵੀਡੀਓ ਚਾਹੀਦੀ ਹੈ। ਇਹ ਥੋੜ੍ਹੀ ਜਿਹੀ ਜ਼ਿਆਦਾ ਕੰਪਲਿਕੇਟਡ ਹੈਗਾ ਇਹ ਕਿ ਇਹ ਐਪ ਯੂਜ਼ ਕਿਵੇਂ ਕਰਨੀ ਹੈ। ਸੋ ਜੀਨੀ ਪਲੱਸ ਦਾ ਸਾਨੂੰ ਥੋੜ੍ਹਾ ਜਿਹਾ ਫਾਇਦਾ ਹੋਇਆ, ਪਰ ਇਹ ਬਾਹਲੀ ਮਹਿੰਗੀ ਵੀ ਨਹੀਂ ਹੈਗੀ। ਜੀਨੀ ਪਲੱਸ ਲੈਣੀ ਹੈ, ਤੀਹ ਕੁ ਡਾਲਰ ਐਕਸਟਰਾ ਲੱਗਦੇ ਆ ਯੂ ਐਸ ਡਾਲਰਸ।
ਥੋੜ੍ਹਾ ਬਹੁਤ ਫਾਇਦਾ ਜ਼ਰੂਰ ਹੁੰਦਾ, ਪਰ ਬਹੁਤ ਜ਼ਿਆਦਾ ਫਾਇਦਾ ਨਹੀਂ ਹੁੰਦਾ। ਤੇ ਜਿਵੇਂ ਯੂਨੀਵਰਸਲ ਸਟੂਡੀਓਜ਼ 'ਚ ਐਕਸਪ੍ਰੈਸ ਐਂਟਰੀ ਨਾਲ ਤੁਸੀਂ ਤੁਹਾਨੂੰ ਲਾਈਨਾਂ 'ਚ ਬਿਲਕੁਲ ਹੀ ਨਹੀਂ ਲੱਗਣਾ ਪੈਂਦਾ ਤੇ ਤੁਸੀਂ ਬਹੁਤ ਜਿਵੇਂ ਸਾਰਾ ਯੂਨੀਵਰਸਲ ਸਟੂਡੀਓ ਕਰ ਸਕਦੇ ਹੋ ਕਵਰ, ਪਰ ਇੱਥੇ ਤੁਸੀਂ ਇੱਕ ਦਿਨ 'ਚ ਨਹੀਂ ਕਰ ਸਕਦੇ ਕਵਰ, ਚਾਹੇ ਤੁਸੀਂ ਜੀਨੀ ਪਲੱਸ ਲਿਆ ਵਿਆ ਤੇ ਤੁਸੀਂ ਇੱਕ ਦਿਨ 'ਚ, ਜਾਂ ਅਸੀਂ ਪਾਰਕ ਹੌਪਰ ਲਿਆ ਸੀਗਾ ਜਿਹਦੇ ਨਾਲ ਤੁਸੀਂ ਦੋਨੇ ਪਾਰਕਸ ਦੇ ਵਿੱਚ, ਜਿਵੇਂ Disneyland ਤੋਂ D C A ਜਿਹੜਾ Disneyland California Adventure park ਆ, ਉਹਦੇ 'ਚ ਹੌਪ ਕਰ ਸਕਦੇ ਹੋ, ਤੁਸੀਂ ਇੱਕ ਤੋਂ ਦੂਜੇ 'ਚ ਆ ਸਕਦੇ ਹੋ। ਉਹਦੇ ਸੱਠ ਪੈਂਹਠ ਡਾਲਰ ਐਕਸਟਰਾ ਦੇਣੇ ਪੈਂਦੇ ਆ ਜੇ ਤੁਸੀਂ ਇੱਕ ਦਿਨ 'ਚ ਹੀ ਆਉਣਾ ਤਾਂ। ਪਰ ਜੇ ਤੁਸੀਂ ਦੋ ਵੱਖਰੇ ਵੱਖਰੇ ਦਿਨਾਂ 'ਚ ਕਰਨੇ ਆ, ਇੱਕ ਦਿਨ Disneyland ਤੇ ਇੱਕ ਦਿਨ Disneyland ਕੈਲੀਫੋਰਨੀਆ Adventure, ਤਾਂ ਫਿਰ ਤੁਹਾਨੂੰ ਪਾਰਕ ਹੌਪਰ ਲੈਣ ਦੀ ਲੋੜ ਨਹੀਂ ਗੀ, ਉਹ ਸੱਠ ਪੈਂਹਠ ਡਾਲਰ ਐਕਸਟਰਾ ਲਾਉਣ ਦੀ ਲੋੜ ਨਹੀਂ। ਪਰ ਤੁਸੀਂ ਉਹ ਦੋ ਦਿਨ, ਇੱਕ ਦਿਨ ਉਹ ਦੇਖੋ, ਇੱਕ ਦਿਨ ਉਹ ਦੇਖੋ, ਉਵੇਂ ਕਰਕੇ ਕਰ ਸਕਦੇ ਹੋ। ਇਹ ਤੁਹਾਡੇ ਟਾਈਮ ਦਾ ਕਿੰਨਾ ਬਜਟ ਹੈ, ਤੁਹਾਡੇ ਕੋਲ ਟਾਈਮ ਕਿੰਨਾ ਹੈ, ਉਹਦੇ ਤੇ ਡਿਪੈਂਡ ਕਰਦਾ। ਸੋ ਜੀਨੀ ਪਲੱਸ ਲੈਣ 'ਚ ਹੈਗਾ ਇਹ ਫਾਇਦਾ, ਪਰ ਬਹੁਤ ਜ਼ਿਆਦਾ ਨਹੀਂ ਹੈਗਾ।
ਤੁਸੀਂ ਦੇਖ ਸਕਦੇ ਹੋ ਰਾਤ ਨੂੰ ਵੀ ਇੱਥੇ ਪੂਰੀ ਚਹਿਲ ਪਹਿਲ ਹੈ ਤੇ ਇਹ ਥੀਮ ਪਾਰਕਸ ਵਾਲਿਆਂ ਨੇ ਪੂਰਾ ਇੰਤਜ਼ਾਮ ਕੀਤਾ ਹੋਇਆ ਲੋਕਾਂ ਨੂੰ ਹਰ ਵਕਤ ਐਂਟਰਟੇਨ ਰੱਖਣ ਦਾ। ਤੇ ਰਾਤ ਨੂੰ ਸਾਢੇ ਕੁ ਨੌ ਵਜੇ ਦੇ ਕਰੀਬ ਇੱਥੇ ਬੜਾ ਸੋਹਣਾ ਇੱਕ ਲਾਈਟ ਸ਼ੋਅ ਹੁੰਦਾ, ਜਿਹਨੂੰ ਦੇਖਣ ਲਈ ਲੋਕ ਇੱਕ ਥਾਂ ਤੇ ਇਕੱਠੇ ਹੋ ਕੇ ਬਹਿ ਜਾਂਦੇ ਆ। ਇਹ ਵਾਕਈ ਇੱਕ ਸੁਪਨਮਈ ਜਿਹੀ ਬਹੁਤ ਸੋਹਣੀ ਦੁਨੀਆ ਹੈ, ਖਾਸ ਕਰਕੇ ਬੱਚਿਆਂ ਵਾਸਤੇ, ਪਰ ਇਹਦੀ ਚੰਗੀ ਤਰ੍ਹਾਂ ਪਲੈਨਿੰਗ ਕਰਕੇ ਜਾਣੀ ਬਹੁਤ ਜ਼ਰੂਰੀ ਹੈ। ਸੋ ਘੱਟੋ ਘੱਟ ਦੋ ਦਿਨ ਲੈ ਕੇ ਚੰਗੀ ਤਰ੍ਹਾਂ ਪਲਾਨ ਕਰਕੇ ਜਾਓ ਜੇ ਚੰਗੀ ਤਰ੍ਹਾਂ ਆਨੰਦ ਮਾਣਨਾ ਹੈ ਤਾਂ।